ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਜਿਹੜੀ ਆਪਾਂ ਚਾਹ ਬਣਾਉਣੇ ਤੋਂ ਬਾਅਦ ਚਾਹ ਪੱਤੀ ਸੁੱਟ ਦਿੰਨੇ ਆ ਜੀ, ਤੇ ਉਹ ਸੁੱਟਣ ਤੋਂ ਪਹਿਲਾਂ ਇੱਕ ਵਾਰੀ ਇਹ ਵੀਡੀਓ ਜ਼ਰੂਰ ਦੇਖਿਓ ਜੀ। ਤੇ ਬਹੁਤ ਵਧੀਆ ਟ੍ਰਿਕ ਦੱਸਾਂਗੇ ਜੀ। ਤੇ ਆਪਾਂ ਇਹ ਚਾਹ ਪੱਤੀ ਨੂੰ, ਜਿਹੜੀ ਵੇਸਟ ਚਾਹ ਪੱਤੀ ਹੁੰਦੀ ਹੈ, ਕਿਵੇਂ ਯੂਜ਼ ਕਰ ਸਕਦੇ ਹਾਂ ਜੀ ਤੇ ਕਿਹੜੀ ਟ੍ਰਿਕ ਵਰਤਾਂਗੇ ਜੀ। ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ, ਠੀਕ ਹੈ ਜੀ। ਤੇ ਲਓ ਜੀ, ਇੱਧਰ ਆਪਾਂ ਹੁਣ ਬਾਲ ਲੈਂਦੇ ਹਾਂ ਗੈਸ। ਗੈਸ ਬਾਲ ਕੇ ਫਰਾਈ ਪੈਨ ਰੱਖਾਂਗੇ ਜੀ ਆਪਾਂ ਉੱਪਰ, ਠੀਕ ਹੈ ਜੀ। ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਇੱਕ ਗਲਾਸ ਪਾਣੀ ਦਾ, ਠੀਕ ਹੈ ਜੀ। ਇੱਕ ਗਲਾਸ ਆਪਾਂ ਪਾਣੀ ਦਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ ਜੀ, ਚੰਗੀ ਤਰ੍ਹਾਂ ਰਝਾਉਣਾ ਜੀ। ਤੇ ਇਹਦੇ ਵਿੱਚ ਆਪਾਂ ਇੱਕ ਚੀਜ਼ ਹੋਰ ਐਡ ਕਰਾਂਗੇ ਜੀ, ਉਹ ਵੀ ਤੁਹਾਨੂੰ ਦੱਸਦੇ ਹਾਂ ਜੀ ਤੇ ਕਿਹੜੀ ਚੀਜ਼ ਐਡ ਕਰਾਂਗੇ ਜੀ, ਠੀਕ ਹੈ ਜੀ। ਇਹਨੂੰ ਪਾਣੀ ਨੂੰ ਚੰਗੀ ਤਰ੍ਹਾਂ ਗਰਮ ਹੋ ਜਾਣ ਦੇ ਜੀ, ਉਬਾਲੀ ਆ ਜਾਣ ਦੇ। ਇਹਦੇ ਵਿੱਚ ਆਪਾਂ ਇੱਕ ਹੋਰ ਚੀਜ਼ ਪਾਣੀ ਹੈ ਜੀ, ਠੀਕ ਹੈ ਜੀ। ਲਓ ਜੀ, ਚੰਗੀ ਤਰ੍ਹਾਂ ਪਾਣੀ ਰਿੱਝ ਗਿਆ ਸੀ ਜੀ ਤੇ ਚੰਗੀ ਤਰ੍ਹਾਂ ਉਬਾਲੀ ਆ ਗਈ ਸੀ। ਤੇ ਹੁਣ ਇਹਦੇ ਵਿੱਚ ਇੱਕ ਚੀਜ਼ ਹੋਰ ਜਿਹੜੀ ਦੱਸੀ ਸੀ ਜੀ ਐਡ ਕਰਨੀ, ਉਹ ਪਾਉਣਾ ਜੀ ਆਪਾਂ ਥੋੜ੍ਹਾ ਜਿਹਾ ਸਿਰਕਾ, ਠੀਕ ਹੈ ਜੀ। ਤੇ ਆਪਾਂ ਥੋੜ੍ਹਾ ਜਿਹਾ ਪਾ ਕੇ ਚੰਗੀ ਤਰ੍ਹਾਂ ਹੋਰ ਰਝਾ ਲਾਂਗੇ ਜੀ, ਉਬਾਲੀ ਦਵਾਵਾਂਗੇ। ਲਓ ਜੀ, ਚੰਗੀ ਤਰ੍ਹਾਂ ਚੰਗੀ ਤਰ੍ਹਾਂ ਉਬਾਲੀ ਆ ਗਈ ਜੀ। ਤੇ ਇਹ ਬਹੁਤ ਵਧੀਆ ਟ੍ਰਿਕ ਆ ਜੀ, ਤੁਸੀਂ ਵੀ ਆਪਣੇ ਘਰੇ ਜ਼ਰੂਰ ਟ੍ਰਿਕ ਵਰਤਿਓ ਜੀ। ਇਹ ਟ੍ਰਿਕ ਜ਼ਰੂਰ ਵਰਤਿਓ ਜੀ ਆਪਦੇ ਘਰਾਂ, ਠੀਕ ਹੈ ਜੀ। ਤੇ ਲਓ ਜੀ, ਹੁਣ ਚੰਗੀ ਤਰ੍ਹਾਂ ਉਬਾਲੀ ਆ ਗਈ ਤੇ ਹੁਣ ਗੈਸ ਨੂੰ ਕਰ ਦਾਂਗੇ ਆਪਾਂ ਬੰਦ। ਤੇ ਇੱਧਰ ਆਪਾਂ ਚਾਹ ਪੁਣਨੀ ਤੇ ਗਲਾਸ ਲੈ ਲੈਣਾ ਤੇ ਪੁਣ ਲਾਂਗੇ ਜੀ ਇਹਨੂੰ। ਲਓ ਜੀ, ਸਾਰੀ ਆਪਾਂ ਪੁਣ ਲਈ। ਇਹਦੇ ਵਿੱਚ ਆਪਾਂ ਕੋਈ ਹੋਰ ਚਾਹ ਪੱਤੀ ਨਹੀਂ ਪਾਈ ਜੀ, ਜਿਹੜੀ ਆਪਾਂ ਚਾਹ ਬਣਾਈ ਸੀ ਜੀ ਤੇ ਉਹੀ ਚਾਹ ਪੱਤੀ ਹੈ ਜੀ। ਤੇ ਲਓ ਜੀ, ਤੇ ਹੁਣ ਆਪਾਂ ਸਿੰਕ ਕੋਲੇ ਲਿਆਂਦਾ ਜੀ ਤੇ ਸਿੰਕ ਦੇ ਵਿੱਚ ਨਾ ਆਪਾਂ ਗਰਮ ਗਰਮ ਹੈ ਨਾ ਪਾਣੀ ਪਾ ਦਾਂਗੇ ਜੀ ਚਾਹ ਪੱਤੀ ਵਾਲਾ। ਤੇ ਜਿੰਨੇ ਵੀ ਇਹਦੇ ਵਿੱਚ ਮੱਛਰ, ਕਾਕਰੋਚ ਹੈ ਨਾ, ਕੀਟਾਣੂ ਜਿਹੜੇ ਵੀ ਗਰਮੀ 'ਚ ਪੈਦਾ ਹੋ ਜਾਂਦੇ ਆ ਜੀ, ਉਹ ਇਹਦੇ ਨਾਲ ਨਾ ਸਾਰੇ ਮਰ ਜਾਣਗੇ ਤੇ ਆਪਣਾ ਪੈਪ ਬਿਲਕੁਲ ਸਾਫ਼ ਹੋ ਜਾਏਗਾ ਜੀ। ਤੇ ਬਿਲਕੁਲ ਚੰਗੀ ਤਰ੍ਹਾਂ ਨਾ ਪੈਪ ਆਪਣਾ ਸਾਫ਼ ਹੋ ਜਾਏਗਾ ਜੀ। ਤੇ ਇਹਨੂੰ ਇਸ ਤਰ੍ਹਾਂ ਰੱਖਾਂਗੇ ਜੀ ਤੇ ਫਿਰ ਆਪਾਂ ਥੋੜ੍ਹੀ ਦੇਰ ਬਾਅਦ ਇਹਨੂੰ ਆਪਾਂ ਧੋ ਦਾਂਗੇ।
ਵੀਡੀਓ ਕਿਹੋ ਜਿਹੀ ਲੱਗੀ ਜੀ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।